ਕਹਿੰਦਾ ਬਾਈ ਕਿੱਥੇ ਆ? Bro, on top, on top, look.
ਉੱਤੇ ਦੇਖ।
ਉੱਤੇ ਦੇਖ, ਉੱਤੇ ਕੌਣ? ਉੱਤੇ ਮੈਂ। ਯਾਰ ਭਰਾ ਇਕੱਠੇ ਹੋਏ ਨੇ ਸਾਰੇ, ਲੰਚ ਚੱਲ ਰਿਹਾ। Straight from somewhere, I don't know ਕਿਹੜੀ ਕੰਟਰੀ ਦੇ ਉੱਤੇ ਫਿਰ ਰਹੇ ਨੇ ਮੁੰਡੇ। ਮਾੜਾ ਚੈੱਕ ਕਰੋ ਕੈਪਟਨ ਦੇ ਨਾਲ।
ਇਹ ਕਰਾਚੀ ਤੋਂ ਬਾਈਪਾਸ ਲੈ ਕੇ ਆਏ ਆ।
ਹਾਂਜੀ, ਬਾਈਪਾਸ ਲੈ ਕੇ ਪਾਸ ਕਰ ਚੁੱਕੇ ਆ ਤੇ ਰੋਟੀ ਖਾ ਰਹੇ ਆ। I came up live to tell you guys that I'm performing in Abu Dhabi on 29th of November. ਤੇ ਮੈਂ ਰੋਲਿੰਗ ਲਾਊਡ ਤੇ ਆ ਰਿਹਾ 23rd of November. ਸਾਰੇ ਜਣੇ ਜ਼ਰੂਰ ਪਹੁੰਚਿਓ ਬੰਬੇ ਤੇ ਸਾਰੇ ਜਣੇ ਜ਼ਰੂਰ ਪਹੁੰਚਿਓ 29th of November in Abu Dhabi. ਜੇ ਹਾਲ ਤੱਕ ਆਪਣੀਆਂ ਟਿਕਟਾਂ ਨਹੀਂ ਲਈਆਂ, ਆਪਣੀਆਂ ਟਿਕਟਾਂ ਲੈ ਲਓ ਕਿਉਂਕਿ ਗਾਹ ਪੈਣ ਵਾਲਾ ਬਾਈ ਜੀ। Wow, 74K people are watching me live right now. I love you guys, man. Look, because of you guys, I'm able to live this life. And that guy behind me is able to sleep like that freely is all because of you guys. We're able to eat our favorite roti because of you guys on a plane like this. I love you guys, all my fans, all the people that love me. Without you, I'm nothing, yaar. ਪਰ ਟੀ-ਪੌਪ ਕਲਚਰ ਤੋਂ ਬਾਅਦ ਅੱਜ ਲਾਈਵ ਆਇਆ ਫॉर ਅ ਰੀਜ਼ਨ। ਜਦੋਂ ਦਾ ਆਇਆ, ਟੌਪ 5 ਸੌਂਗਸ ਇੰਡੀਆ 'ਚ ਰਿਹਾ ਤੇ ਬਾਕੀ ਗਾਣੇ ਵੀ ਟੌਪ 10 'ਚ ਰਹੇ ਆ। I really want to just come up here and say thanks to you guys. ਮੈਂ ਕਿਹਾ ਸਵਾਦ ਆ ਗਿਆ। ਜਿੱਥੇ ਗਲੀਆਂ ਸਿਖਾਉਣ ਫਾਇਦਾ ਬੁੱਕ ਦਾ ਨਹੀਂ ਹੁੰਦਾ ਵੀਰਿਓ। Yeah man, 29th of November, Abu Dhabi, ਘੈਂਟ ਸ਼ੋ ਹੋਣਾ, ਸਾਰੇ ਜਣੇ ਜ਼ਰੂਰ ਆਇਓ। ਥੋੜੀ ਟਰਬੂਲੈਂਸ ਹੋ ਰਹੀ ਹੈ। ਭਾਈ ਜਲੰਧਰ ਕਦੋਂ ਆ ਰਹੇ ਆ? ਜਲੰਧਰ ਹੁਣੀ ਮੋੜ ਦਿੰਨੇ ਆ, ਐਂ ਘੁਮਾਉਣਾ ਬਸ ਪਲੇਨ ਯਾਰ। ਜਲੰਧਰ ਤੇਰੇ ਉੱਪਰੋਂ ਹੀ ਲੰਘ ਰਹੇ ਆ ਮੈਨੂੰ ਲੱਗਦਾ ਮੈਂ। ਚੈੱਕ ਕਰ ਥੋੜਾ, ਚੈੱਕ ਕਰ, ਚੈੱਕ ਕਰ। ਮਾੜਾ ਕੁਛ ਕਹਿਣਾ ਚਾਹੋਗੇ ਕੁਛ?
ਸਾਰੇ ਕਰਨ ਦੇ ਫੈਨਸ ਨੂੰ ਬਹੁਤ ਸਾਰਾ ਪਿਆਰ ਮੇਰੇ ਵੱਲੋਂ।
ਤੁਹਾਡੇ ਫੈਨਸ ਵੀ ਨੇ ਵਿੱਚ।
ਚਲੋ, ਮੇਰੇ ਫੈਨਸ ਨੂੰ ਬਹੁਤ ਸਾਰਾ ਪਿਆਰ। ਤੇ ਮੈਂ ਵਿਹਲਾ ਸੀ 2 ਦਿਨ, ਮੈਂ ਕਰਨ ਨੂੰ ਕਿਹਾ, ਕਰਨ ਕਿੱਥੇ ਆ? ਕਹਿੰਦਾ ਦੁਬਈ ਚੱਲਿਆ। ਮੈਂ ਕਿਹਾ ਸੀਟ ਹੈਗੀ ਐਕਸਟਰਾ? ਉਹ ਆ ਗਈ, ਕਰਨ ਨਾਲ ਚੱਲਿਆ, ਘੁੰਮਣ ਚੱਲਿਆ ਦੇ ਪਿੰਡ।
ਆਈ ਹੈ, ਜਾਂਦੇ ਜਾਂਦੇ ਬੰਦੇ ਚੱਕ ਲਈਦੇ ਆਪਾਂ ਬਸ ਆਈ। ਮਾਹੌਲ ਤਾਂ ਬਾਬੇ ਉਹ ਆਈ ਹੁੰਦਾ। ਔਜਲਾ ਲਾਈਵ ਆਉਂਦਾ ਤੇ 70-80 ਹਜ਼ਾਰ ਬੰਦਾ ਤਾਂ ਆਈ ਆ ਜਾਂਦਾ ਬਸ। ਫਿਰ ਤੁਹਾਡੇ ਕਰਕੇ ਹੀ ਆ ਇਹ ਸਵਾਦ ਲੈਦਾ ਮਾਮੇ। ਪਨੀਰ ਬਹੁਤ ਘੈਂਟ ਬਣਿਆ। ਪਤਾ ਨਹੀਂ ਕੀ ਚੱਕਰ ਆ, ਬੱਦਲਾਂ 'ਚ ਰੋਟੀ ਬੜੀ ਸਵਾਦ ਲੱਗਦੀ ਆ। ਓਹੋ, ਹੁਣ ਟੂਰ ਦੇਣਾ ਮਾੜਾ। ਮੈਨੂੰ ਬਾਥਰੂਮ ਆਇਆ, ਨਾਲ ਚੱਲੋਗੇ?
ਉਧਰ ਬੰਦੇ ਸੁੱਤੇ ਪਏ ਆ, ਮੈਂ ਪਿੱਛੇ ਹਨੇਰਾ ਹੀ ਬਹੁਤ ਹੋਇਆ ਪਿਆ।
No, we're good, yeah. Thank you.
And a Diet Coke, please.
है क्या वैसे डिजर्ट में है क्या?
Rabri
And chocolate cake.
Rabri try कर ले थोड़ा सा।
kulfi ਨਹੀਂ ਹੈ। ਰਬੜੀ।
रबड़ी थोड़ी।
ਰਬੜੀ ਲਾ ਦੋ ਮੈਮ। 21 ਕਹਿੰਦਾ ਚੱਕ ਲਾ ਹੁਸ਼ਿਆਰਪੁਰ ਤੋਂ।
ਆਇਆ ਕੀ?
21 ਤੈਨੂੰ ਸਾਲਿਆ ਚੱਕਣਾ ਸੌਖਾ। 21 ਸਾਲਿਆ ਥੋੜਾ ਜਿਹਾ ਵਜਨ ਥੋੜਾ ਜਿਹਾ ਲੂਜ਼ ਕਰ, ਫੇਰ ਚੱਕੂ। 21 ਨੂੰ ਚੱਕਣਾ ਸੌਖਾ ਪਿਆ ਕਿਤੇ। ਹੋਰ ਸੁਣਾਓ ਗੱਲਬਾਤ ਯਾਰ, ਸਾਰੇ ਠੀਕ ਠਾਕ ਹੋ? ਮੈਂ ਕਿਹਾ ਬਹੁਤ ਚਿਰ ਹੋ ਗਿਆ ਲਾਈਵ ਹੀ ਨਹੀਂ ਗਿਆ ਯਾਰ, ਅੱਜ ਸਾਰਿਆਂ ਨੂੰ ਹੈਲੋ ਸ਼ੈਲੋ ਕਹੀਏ। ਗਗਨ ਕੂਨਰ ਭਰਾ ਆਪਣਾ ਆ ਗਿਆ ਵਿੱਚ। ਕੀ ਹਾਲ ਚਾਲ ਆ ਗਗਨ ਬਾਈ? ਮਾਹੌਲ ਪੂਰਾ ਵੇਵੀ ਹਾਏ ਵੇਵੀ, ਤੂੰ ਭਾਵੇਂ ਕਾਲਾ ਸੂਟ ਕਦੇ ਕਦੇ ਪਾਵੇਂ, ਨਹੀਂ ਵੀ ਨਹੀਂ ਰੋਜ਼ ਅਜ਼ਮਾਉਂਦੀ, ਪਤਾ ਚਾਹੁੰਦੀ ਤੂੰ ਲੱਗ ਯਾਰੀ ਜੱਟਾਂ ਦੇ ਮੁੰਡੇ ਨਾਲ ਹੁਣ ਕਹਿੰਦੀ ਫਿਰੇ। ਆਏ ਹਾਏ।
ਸੁਰ ਸੁਰ ਸੁਰ।
ਮੈਂ ਫਲੈਕਸ ਕਰਾਂ, ਨਾਲ ਨਾਲ ਕਰਾਂ ਫੋਲੋ ਅਪ। ਹਾਂਜੀ, ਸਾਡੇ ਖੜੀਆਂ।
Mani, thank you for the beautiful composition and the time and the effort.
ਹੁਣ ਤੁਸੀਂ ਦੇਖਿਆ ਨਾ, ਮੈਂ ਤਰਜ਼ ਕਿੱਡੀ ਵਧੀਆ ਬਣਾਈ ਆ, ਇਹਨਾਂ ਨੂੰ ਦੱਸੂਗਾ ਸਾਰੀ ਨੂੰ ਸਭ ਤੋਂ ਘੈਂਟ ਗਾਣਾ ਹੋਈ।
ਨਹੀਂ, ਮਜ਼ਾਕ ਆਪਦੀ ਥਾਂ ਤੇ। ਕਰਨ ਦਾ ਟੂਰ ਚੱਲ ਰਿਹਾ ਸੀ, ਐਲਬਮ ਮੈਂ ਬਣਾ ਰਿਹਾ ਸੀ ਤੇ ਸ਼ੂਟ ਚੱਲ ਰਿਹਾ ਸੀ। ਬ੍ਰੋ, I really appreciate ਜਿੰਨਾ ਤੂੰ ਟਾਈਮ ਕੱਢ ਕੇ ਗਾਣਾ ਬਣਾਇਆ।
Love you bro, love you.
ਤੇ ਸੋ ਇਹ ਬੰਦਾ ਬਹੁਤ ਘੈਂਟ ਆ। Love you bro.
ਸੁਣ ਲਿਆ ਤੁਸੀਂ ਸਾਰਿਆਂ ਨੇ? ADK people are live, bro. I love you guys. Come on, man. Bio, I just want to tell you guys that
ਗਾਣੇ ਵੀ ਦੱਸ ਦੇ ਜਿਹੜੇ ਨਵੇਂ ਬਣਾਏ ਨੇ।
ਹੋਰ ਕੀ, ਗਾਣੇ ਨਵੇਂ ਬਣ ਰਹੇ ਨੇ, ਐਲਬਮ ਆਪਣੀ ਸੁਪਰ ਡੂਪਰ ਹਿੱਟ ਗਈ ਹੈ ਤੇ ਨਾਲ ਨਾਲ ਮੈਂ ਤੁਹਾਡੇ ਸਾਰਿਆਂ ਲਈ ਨਵੇਂ ਗਾਣੇ ਰੋਜ਼ ਬਣਾ ਰਿਹਾ ਤੇ ਨਾਲ ਨਾਲ ਟੂਰ ਦੀ ਤਿਆਰੀ ਹੋ ਰਹੀ ਆ। ਵਰਲਡ ਟੂਰ ਬਹੁਤ ਛੇਤੀ ਅਨਾਉਂਸ ਹੋ ਰਿਹਾ, ਪਰ ਜੇ ਤੁਸੀਂ ਜਾਣਨਾ ਚਾਹੁੰਦੇ ਵੀ ਵਰਲਡ ਟੂਰ ਕਿੱਦਾਂ ਦਾ ਹੋਣਾ, ਮਰਚੈਂਡਾਈਜ਼, ਚੈੱਕ ਪੀਪੌਪ ਕਲਚਰ, ਸੈਂਪਲ ਰੈਡੀ ਹੋ ਚੁੱਕੇ ਨੇ ਬਾਬਿਓ।
ਮਰਚੈਂਡਾਈਜ਼ ਮਰਚੈਂਡਾਈਜ਼ ਆ ਰਹੀ ਹੈ।
ਦੇਖੋ ਬਾਹਾਂ ਬੂਹਾਂ ਦੇ ਪੂਰਾ ਘੈਂਟ ਮਾਹੌਲ ਆ। ਤੇ ਚਲੋ ਜੋ ਵੀ ਹੋ ਰਿਹਾ ਸਾਰਾ ਕੁਝ ਐਂਡ ਪਰ because sorry production everything ਅਸੀਂ ਉਹ ਸ਼ੋਅ ਦੇ ਉੱਤੇ ਸ਼ੋਕੇਸ ਕਰਨੀ ਆ। So everybody come to Abu Dhabi 29th of November. ਚਾਹੇ ਤੁਸੀਂ ਪੰਜਾਬ ਤੋਂ, ਚਾਹੇ ਤੁਸੀਂ ਬੰਬੇ ਤੋਂ, ਚਾਹੇ ਦਿੱਲੀ ਤੋਂ, ਚਾਹੇ ਦੁਬਈ ਤੋਂ, ਚਾਹੇ ਅਬੂ ਧਾਬੀ ਤੋਂ, ਚਾਹੇ ਸਾਊਦੀ ਤੋਂ, ਜੇ ਤੁਹਾਡੇ ਕੋਲ ਟਾਈਮ ਹੈਗਾ ਇੱਕ ਵਾਰੀ ਯਾਰ ਨੂੰ ਚੈੱਕ ਕਰਿਓ ਮਾੜਾ ਜਾ ਕੇ, ਚੈੱਕ ਕਰ। ਬਾਕੀ ਠੀਕ ਹੋ? ਟੋਕਰਾ ਟੀਵੀ ਵੀ ਆਇਆ ਵਿੱਚ। ਉਹ ਕੀ ਹਾਲ ਹੈ ਭਾਜੀ? ਹਾਏ, ਟੋਕਰਾ ਟੀਵੀ ਹੈ ਨਾ ਬਾਈ, ਸ਼ਰਨਜੀਤ ਮੁੰਡਾ।
ਆ ਸ਼ਰਨ।
ਸਲੇਡਾ, Saleda, come, I take you to Canada. Yo, young Sammy in the building, bro. Young Sammy, bro. You're killing it.
Yeah, you can.
But yo, look where we at today, dog. On top. That's the energy. ਚਲੋ ਜਾਂਦੇ ਜਾਂਦੇ 70,000 ਬੰਦੇ ਨੂੰ ਬਾਏ ਕਰੋ ਜ਼ਰਾ।
Thank you ਜੀ। We're gonna have some rabri. ਬਾਕੀ ਇੱਕ ਚੀਜ਼ ਨਾ ਭੁੱਲਿਓ ਸਾਰੇ ਜਾਣੇ, ਸ਼ੋਅ ਹੁੰਦੇ ਰਹਿਣੇ ਆ, ਗਾਣੇ ਬਣਦੇ ਰਹਿਣੇ ਆ। ਪੰਜਾਬ ਦੇ ਵਿੱਚ ਫਲੱਡ ਆਏ ਸੀ, ਹਾਲੇ ਵੀ ਬਹੁਤ ਲੋੜ ਹੈ। ਅਸੀਂ ਜਿਵੇਂ ਕਿਹਾ ਸੀ ਵੀ ਕਰਦੇ ਰਵਾਂਗੇ, ਕਰੀ ਜਾਂਦੇ ਆ। ਤੁਸੀਂ ਵੀ ਜਿਵੇਂ ਸਾਰਿਆਂ ਨੇ ਕਿਹਾ ਸੀ ਉਵੇਂ ਹੀ ਕਰੋ ਯਾਰ, ਉੱਥੇ ਬਹੁਤ ਲੋੜ ਆ। ਫਾਜ਼ਿਲਕਾ, ਫਿਰੋਜ਼ਪੁਰ, ਸਾਡੀਆਂ ਟੀਮਾਂ, ਗਲੋਬਲ ਸਿੱਖ ਦੀ ਟੀਮ, ਇਨੀਸ਼ੀਏਟਿਵਸ ਆਫ ਚੇਂਜ the team, ਬਾਕੀ ਸਾਰੀਆਂ ਸੰਸਥਾਵਾਂ ਲੱਗੇ ਹੋਏ ਨੇ, ਅਸੀਂ ਵੀ ਨਾਲ ਲੱਗੇ ਹੋਏ ਆ। ਇਕੱਲੇ ਜੱਟਾਂ 'ਚ ਬਹਿ ਕੇ ਘੁੰਮ ਨਹੀਂ ਰਹੇ, ਆਪਣੇ ਪੰਜਾਬ ਦੇ ਨਾਲ ਖੜੇ ਆ। ਤੁਸੀਂ ਵੀ ਸਾਰੇ ਖੜੋ, ਠੀਕ ਹੈ ਨਾ? Love you guys, ਮਿਲਦੇ ਆ ਬਾਬਿਓ।